ਇਹ ਬੀਬੀ ਮੰਜੂ ਸ਼ਰਮਾ Rajpura ਦੇ ਨਾਲ ਪਿੰਡ ਕਾਮੀ ਕਲਾਂ, ਉਹਦੇ ਨਾਲ ਉਲਾਣਾ ਪਿੰਡ ਹੈ, ਜਿਹੜੀ ਹੈ ਤਕਰੀਬਨ ਬਵੰਜਾ ਤਰਵੰਜਾ ਸਾਲ ਦੀ ਦੱਸੀ ਜਾਂਦੀ ਹੈ। ਇਹ ਆਪਣੀ ਲੰਡਨ ਵਾਲੀ ਧੀ ਨੂੰ ਮਿਲਣ ਵਾਸਤੇ ਜਾ ਰਹੀ ਸੀ। ਇਹਨਾਂ ਦੇ ਪਤੀ ਦੇਵ ਦੀ ਤਕਰੀਬਨ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਕਿ ਸ਼ਨਾਖਤ ਦਾ ਤਾਂ ਹੁਣ ਇੱਕੋ ਇੱਕ ਤਰੀਕਾ ਰਹਿ ਗਿਆ, ਜਿਹੜੇ ਪਿੰਜਰ ਮਿਲੇ ਨੇ, ਸੜੇ ਹੋਏ ਪਿੰਜਰ, ਉਹਨਾਂ ਦਾ ਕਿਸੇ ਦੇ ਪਰਿਵਾਰਕ ਮੈਂਬਰ ਨਾਲ ਡੀਐਨਏ ਕਰਾਇਆ ਜਾਵੇਗਾ।
ਸਭ ਇਸ ਹਾਦਸੇ ਦੇ ਵਿੱਚ ਮਾਰੇ ਜਾਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਹੌਲੀ-ਹੌਲੀ ਸ਼ਨਾਖਤ ਹੋ ਰਹੀ ਹੈ ਤੇ ਉਹਨਾਂ ਦੇ ਨਾਮ ਤੇ ਉਹਨਾਂ ਦੀ ਗਿਣਤੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਪਰ ਕਿਹਾ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ Rajpura ਦੇ ਨੇੜਲੇ ਪਿੰਡ ਦੀ ਮੰਜੂ ਸ਼ਰਮਾ, ਉਸ ਦੀ ਜਿਹੜੀ ਹੈ ਸ਼ਨਾਖਤ ਹੋਈ ਹੈ ਕਿ ਉਹ Rajpura ਦੇ ਨੇੜਲੇ ਪਿੰਡ ਦੀ ਸੀਗੀ। ਪਰ ਇਹ ਜਿਹੜੀ ਮੰਜੂ ਸ਼ਰਮਾ ਹੈ, ਆਖਿਰਕਾਰ ਇਹ ਕੌਣ ਸੀ?
ਦੇਖੋ, ਜਿਹੜੀ ਇਹ ਜਾਣਕਾਰੀ ਸਾਡੇ ਕੋਲ ਪੰਜਾਬ ਦੇ ਵਿੱਚ ਪਹੁੰਚੀ, ਜਦੋਂ ਮੁਸਾਫਰਾਂ ਦੀ ਸੂਚੀ ਦਾ ਉਲੇਖਾ ਕੀਤਾ ਜਾਣ ਲੱਗਿਆ, ਉੱਥੇ ਉਹਨਾਂ ਦੇ ਐਡਰੈਸ ਵਗੈਰਾ ਹੁੰਦੇ ਆ ਪਾਸਪੋਰਟ ਨੰਬਰ ਹੁੰਦਾ ਹੈ, ਪਾਸਪੋਰਟ ਤੋਂ ਸਾਰੀ ਜਾਣਕਾਰੀ ਪਤਾ ਲੱਗ ਜਾਂਦੀ ਹੈ।
ਜੀ,
ਇਹ ਬੀਬੀ ਮੰਜੂ ਸ਼ਰਮਾ Rajpura ਦੇ ਨਾਲ ਪਿੰਡ ਕਾਮੀ ਕਲਾਂ, ਉਹਦੇ ਨਾਲ ਉਲਾਣਾ ਪਿੰਡ ਹੈ
ਜੀ,
ਇਹ ਜਿਹੜੀ ਹੈ ਤਕਰੀਬਨ ਬਵੰਜਾ ਤਰਵੰਜਾ ਸਾਲ ਦੀ ਦੱਸੀ ਜਾਂਦੀ ਹੈ ਮੰਜੂ ਸ਼ਰਮਾ। ਇਹਨਾਂ ਦੀਆਂ ਰਿਸ਼ਤੇਦਾਰੀਆਂ ਆਸ-ਪਾਸ, ਇਹਦੀਆਂ ਦੋ ਧੀਆਂ ਨੇ, ਇੱਕ ਧੀ ਅਹਿਮਦਾਬਾਦ ਦੇ ਵਿੱਚ, ਦੂਜੀ ਲੰਡਨ ਦੇ ਵਿੱਚ ਰਹਿੰਦੀ ਹੈ। ਇਹ ਆਪਣੀ ਲੰਡਨ ਵਾਲੀ ਧੀ ਨੂੰ ਮਿਲਣ ਵਾਸਤੇ ਜਾ ਰਹੀ ਸੀ। ਉਹਨਾਂ ਦੇ ਪਿੰਡ ਤੋਂ ਪਤਾ ਲੱਗਿਆ ਕਿ ਮੰਜੂ ਸ਼ਰਮਾ ਦੀ ਧੀ ਜਿਹੜੀ ਲੰਡਨ ਦੇ ਵਿੱਚ ਹੈ, ਉੱਥੋਂ ਦੀ ਵਸਨੀਕ ਹੈ, ਇਹ ਆਪਣੀ ਧੀ ਕੋਲ ਚੱਲੀ ਸੀ। ਇਹਨਾਂ ਦੇ ਪਤੀ ਦੇਵ ਦੀ ਤਕਰੀਬਨ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ, ਉਹ ਇਸ ਦੁਨੀਆ ਵਿੱਚ ਨਹੀਂ ਹੈਗੇ, ਇਹ ਵੀ ਪਤਾ ਲੱਗਿਆ। ਜਿਹੜੇ ਉਲਾਣੇ ਪਿੰਡ ਵਾਲੇ ਇਹਦੇ ਰਿਸ਼ਤੇਦਾਰ ਨੇ ਜਾਂ ਇਹਨਾਂ ਦੇ ਤਾਏ ਚਾਚਿਆਂ ਚੋਂ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਰੇਲ ਗੱਡੀ ਰਾਹੀਂ ਪਤਾ ਲੱਗਣ ਤੋਂ ਬਾਅਦ ਅਹਿਮਦਾਬਾਦ ਨੂੰ ਰਵਾਨਾ ਹੋ ਗਏ ਨੇ।
ਉੱਥੇ ਜਾਣਗੇ। ਤੇ ਸਾਡੇ ਗ੍ਰਹਿ ਮੰਤਰੀ ਨੇ ਕਹਿ ਦਿੱਤਾ ਹੈ ਕਿ ਸ਼ਨਾਖਤ ਦਾ ਤਾਂ ਹੁਣ ਇੱਕੋ ਇੱਕ ਤਰੀਕਾ ਰਹਿ ਗਿਆ, ਜਿਹੜੇ ਪਿੰਜਰ ਮਿਲੇ ਨੇ, ਸੜੇ ਹੋਏ ਪਿੰਜਰ,
ਜੀ ਜੀ
ਉਹਨਾਂ ਦਾ ਕਿਸੇ ਦੇ ਪਰਿਵਾਰਕ ਮੈਂਬਰ ਨਾਲ ਡੀਐਨਏ ਕਰਾਇਆ ਜਾਵੇਗਾ। ਜਿਹਦਾ ਡੀਐਨਏ ਜਿਹਦੇ ਨਾਲ ਮੈਚ ਕਰ ਗਿਆ, ਉਹ ਹੱਡੀਆਂ ਉਹਨੂੰ ਦੇ ਦਿੱਤੀਆਂ ਜਾਣਗੀਆਂ ਤਾਂ ਕਿ ਉਹ ਆਪਣੀਆਂ ਧਾਰਮਿਕ ਰਸਮਾਂ ਵਗੈਰਾ ਨੂੰ ਪੂਰਾ ਕਰ ਲੈਣ। ਸੋ ਮੰਜੂ ਸ਼ਰਮਾ ਦਾ ਪਰਿਵਾਰ ਅਹਿਮਦਾਬਾਦ ਲਈ ਰੇਲ ਦੇ ਰਸਤਿਓਂ ਜਾ ਰਿਹਾ ਹੈ, ਕੱਲ੍ਹ ਤੱਕ ਉੱਥੇ ਪਹੁੰਚ ਜਾਣਗੇ। ਅੱਗੇ ਉੱਥੋਂ ਦੇ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਨੂੰ ਉਹ ਅਸਥੀਆਂ ਮਿਲਦੀਆਂ ਨੇ ਜਾਂ ਨਹੀਂ, ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।